ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 30 ਮਈ 2024 ਹੈ ਤੇ ਅੱਜ ਆਪਾਂ ਆਪਣੇ ਖੇਤ ਵਿੱਚ ਜਿਹੜੀ ਆਪਾਂ ਸਬਜ਼ੀ ਬੀਜੀ ਹੋਈ ਹੈ, ਉਹਦੇ ਵਿੱਚ ਆਪਾਂ ਪਾਣੀ ਲਾ ਰਹੇ ਹਾਂ। ਤੇ ਉਹ ਸਬਜ਼ੀ ਵਿੱਚ ਆਪਾਂ ਪਾਣੀ ਜਿਹੜਾ ਲਾ ਰਹੇ ਹਾਂ, ਉਹਦੇ ਨਾਲ ਹੀ ਆਪਾਂ ਜਿਹੜਾ ਜਲ ਅੰਮ੍ਰਿਤ ਹੈ, ਉਹਨੂੰ ਆਪਾਂ ਆਪਣੇ ਖੇਤ ਵਿੱਚ ਜੋ ਤਿਆਰ ਕੀਤਾ ਹੁੰਦਾ, ਉਹਨੂੰ ਆਪਾਂ ਪਾਣੀ ਦੇ ਨਾਲ ਚਲਾ ਰਹੇ ਹਾਂ। ਬਾਕੀ ਇਸ ਗੁੜ ਜਲ ਅੰਮ੍ਰਿਤ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਉਹ ਜਾਣਕਾਰੀ ਆਪ ਮੇਰਾ ਜੋ YouTube channel ਹੈ fazilka farming, ਉਹਦੇ ਤੇ ਪਈ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਬਾਕੀ ਫਿਰ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹਦੇ ਵਿੱਚ ਅਸੀਂ 1 ਏਕੜ ਦੇ ਲਈ 15 ਕਿਲੋ ਦੇਸੀ ਗਾਂ ਦਾ ਗੋਹਾ ਤੇ ਦੇਸੀ ਗਾਂ ਦਾ ਜਾਂ ਮੱਝ ਦਾ, ਤੇ ਨਾਲ 15 ਕਿਲੋ ਦੇਸੀ ਗਾਂ ਜਾਂ ਮੱਝ ਦਾ ਪਿਸ਼ਾਬ ਤੇ 2 ਕਿਲੋ ਗੁੜ ਤੇ 1 ਕਿਲੋ ਮਿੱਟੀ ਕਿਸੇ ਪੁਰਾਣੇ ਦਰਖਤ ਥੱਲੋਂ ਤੇ 1 ਤੋਂ 2 ਕਿਲੋ ਕਿਸੇ ਵੀ ਦਾਲ ਦਾ ਆਟਾ, ਉਹ ਅਸੀਂ ਇਹਦੇ ਵਿੱਚ ਤਿਆਰ ਕੀਤਾ। ਤੇ ਹੁਣ ਜਿਵੇਂ ਮੈਂ ਆਪਣੇ ਖੇਤ ਵਿੱਚ ਪਾਣੀ ਲਾ ਰਿਹਾ, ਤਾਂ ਉਹਦੇ ਵਿੱਚ ਨਾਲ ਹੀ ਜਿਹੜਾ ਆਪਾਂ ਇਹ ਪਾਣੀ ਦੀ ਅਟੈਚਮੈਂਟ ਪਾਈਪ ਰਾਹੀਂ ਦਿੱਤੀ ਹੋਈ ਹੈ ਸਮਰਸੀਬਲ ਬੋਰ ਤੋਂ, ਤੇ ਵਾਲ ਦੇ ਨਾਲ ਜਿੰਨਾ ਕੁ ਲੋੜ ਆ, ਓਨਾ ਕੁ ਆਪਾਂ ਛੱਡਿਆ ਹੋਇਆ। ਤੇ ਇਸ ਤਰ੍ਹਾਂ ਇਹ ਪਾਣੀ 'ਚ ਮਿਕਸ ਹੋ ਕੇ ਆਪਣੇ ਆਪ ਹੀ ਲੱਗ ਰਿਹਾ, ਮੈਨੂਅਲ ਕੁਛ ਕਰਨ ਦੀ ਨਹੀਂ ਲਈ, ਇਹ ਆਟੋਮੈਟਿਕਲੀ ਸਾਰਾ ਕੁਝ ਹੋ ਰਿਹਾ। ਤਾਂ ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਆਪਣੀ ਆਹ ਸਬਜ਼ੀ ਹੈ, ਤੋਰੀਆਂ ਦੀਆਂ ਵੱਲਾਂ ਨੇ, ਗੰਨਾ ਹੈ ਵਿੱਚ ਤੇ ਬਾਕੀ ਸਬਜ਼ੀਆਂ ਨੇ। ਤੇ ਇਹ ਇੱਕ ਆਪਾਂ ਖੇਤੀ ਮਾਡਲ ਤਿਆਰ ਕੀਤਾ ਹੈ। ਤੇ ਇਹਦੇ ਬਾਰੇ ਮੈਂ ਤੁਹਾਨੂੰ ਆਪਣੀ ਅਗਲੀ ਵੀਡੀਓ ਵਿੱਚ ਦੱਸਾਂਗਾ, ਜਿਹਦੇ ਵਿੱਚ ਆਪਾਂ ਕਈ ਤਰ੍ਹਾਂ ਦੀਆਂ ਸਬਜ਼ੀਆਂ, ਜਿਵੇਂ ਕਿ ਤੋਰੀ, ਭਿੰਡੀ, ਕਰੇਲਾ, ਟਿੰਡੇ, ਦੋ ਤਰ੍ਹਾਂ ਦਾ ਗਵਾਰਾ ਤੇ ਖੀਰਾ, ਮੂੰਗਫਲੀ, ਕਪਾਹ, ਮੱਕੀ, ਧਨੀਆ, ਲੌਕੀ, ਕੱਦੂ, ਇਹ ਸਾਰਾ ਕੁਛ ਆਪਾਂ, ਇਸ ਤੋਂ ਇਲਾਵਾ ਹਰੀਆਂ ਮਿਰਚਾਂ ਤੇ ਕੁਝ ਨਾਲ ਹਲਦੀ ਤੇ ਨਾਲ ਜਿਹੜੇ ਆਪਣੇ ਕੁਛ ਗੇਂਦੇ ਦੇ ਫੁੱਲ, ਤਾਂ ਇਹ ਸਾਰਾ ਕੁਛ ਆਪਾਂ ਇੱਕ ਏਕੜ ਦੇ ਵਿੱਚ ਬੀਜਿਆ ਹੋਇਆ। ਤਾਂ ਇਹ ਕਿਸ ਤਰ੍ਹਾਂ ਬੀਜਿਆ ਹੋਇਆ ਤੇ ਇਹ ਸਾਰਾ ਤੁਹਾਨੂੰ ਮੈਂ ਅਗਲੀ ਵੀਡੀਓ ਵਿਖਾਵਾਂਗਾ। ਫਿਲਹਾਲ ਮੈਂ ਤੁਹਾਨੂੰ ਇੱਥੇ ਜੋ ਆਪਣੇ ਖੇਤ ਵਿੱਚ ਜੋ ਗੁੜ ਜਲ ਅੰਮ੍ਰਿਤ ਹੈ, ਉਹ ਚਲਾ ਰਹੇ ਹਾਂ। ਇਹਦੇ ਨਾਲ ਕੀ ਹੈ, ਮੇਰਾ ਇਹ ਵਿਖਾਉਣ ਦਾ ਇਹ ਮਕਸਦ ਹੈ, ਸਬਜ਼ੀਆਂ ਪੈਦਾ ਕਰ ਰਹੇ ਹਾਂ, ਉਹ ਬਿਲਕੁਲ ਔਰਗੈਨਿਕ ਹੁੰਦੀਆਂ ਨੇ, ਉਹਨਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਪੈਸਟੀਸਾਈਡ ਜਾਂ ਫਰਟੀਲਾਈਜ਼ਰ ਅਸੀਂ ਯੂਜ਼ ਨਹੀਂ ਕਰਦੇ। ਤਾਂ ਆਹ ਜਿਹੜੀ ਤੁਸੀਂ ਉੱਪਰ ਝੱਗ ਬਣੀ ਹੋਈ ਦੇਖ ਰਹੇ ਹੋ, ਤਾਂ ਇਹਦੇ ਤੋਂ ਇਹ ਪਤਾ ਲੱਗਦਾ ਵੀ ਇਹਦੇ ਵਿੱਚ ਬੈਕਟੀਰੀਆ ਕਿੰਨੇ ਜ਼ਿਆਦਾ ਮਾਤਰਾ ਵਿੱਚ ਹੈ। ਇਹੀ ਬੈਕਟੀਰੀਆ ਜਾਂ ਸੂਖਮ ਜੀਵ ਕਹਿ ਲਓ, ਇਹ ਮਿੱਟੀ ਦੀ ਜਾਨ ਨੂੰ ਬਣਾਉਂਦੇ ਨੇ, ਕਿਉਂਕਿ ਜੋ ਮਿੱਟੀ ਵਿੱਚ ਤੱਤ ਹੁੰਦੇ ਨੇ, ਉਹ ਰਾਅ ਮਟੀਰੀਅਲ ਦੇ ਰੂਪ ਵਿੱਚ ਪਏ ਹੁੰਦੇ ਨੇ, ਬੂਟਾ ਸਿੱਧਾ ਉਹਨਾਂ ਨੂੰ ਨਹੀਂ ਲੈ ਸਕਦਾ। ਇਹ ਜਿਹੜੇ ਉਹਦੇ ਸੂਖਸ਼ਮ ਜੀਵ ਨੇ, ਇਹ ਮਿੱਟੀ ਨੂੰ ਖਾ ਕੇ ਤਾਂ ਉਹਦੇ ਵਿੱਚ ਜਿਹੜੇ ਜੋ ਜ਼ਮੀਨ 'ਚ ਤੱਤ ਪਏ ਨੇ, ਉਹਨੂੰ ਬੂਟੇ ਦੇ ਜਿਹੜੀ ਲੈਣ ਯੋਗ ਸਥਿਤੀ ਵਿੱਚ ਲਿਆਉਂਦੇ ਨੇ। ਤਾਂ ਕਿਸਾਨ ਵੀਰੋ, ਇਹਦੇ ਨਾਲ ਸਾਡੇ ਖੇਤੀ ਖਰਚੇ ਵੀ ਘਟਣਗੇ, ਤਾਂ ਬਾਜ਼ਾਰ ਦੇ ਵਿੱਚ ਜੋ ਸਾਡੀ ਲੁੱਟ ਖਸੁੱਟ ਹੁੰਦੀ ਹੈ, ਉਹਦੇ ਤੋਂ ਵੀ ਅਸੀਂ ਬਚਾਂਗੇ।
ਤੇ ਨਾਲ ਦੀ ਨਾਲ ਜਿਹੜਾ ਚੰਗਾ ਇੱਕ ਫੂਡ ਹੈ ਜਾਂ ਸਬਜ਼ੀਆਂ ਨੇ ਜਿਹੜੀਆਂ ਜ਼ਹਿਰ ਮੁਕਤ ਹੋਣਗੀਆਂ, ਉਹ ਅਸੀਂ ਜਿਹੜੀਆਂ ਉਹ ਖਾ ਸਕਦੇ ਹਾਂ। ਮੇਰਾ ਤਾਂ ਇਹ ਮੰਨਣਾ ਹੈ, ਜੋ ਕਿਸਾਨ ਹੈ ਉਸ ਨੂੰ ਕਦੇ ਵੀ ਥੈਲਾ ਚੁੱਕ ਕੇ ਬਾਜ਼ਾਰ ਤੋਂ ਸਬਜ਼ੀ ਨਹੀਂ ਲਿਆਉਣੀ ਚਾਹੀਦੀ। ਆਪਣੇ ਘਰ ਵਿੱਚ ਜਾਂ ਖੇਤ ਵਿੱਚ ਥੋੜ੍ਹੀ ਥੋੜ੍ਹੀ ਥਾਂ ਉਹਨੂੰ ਆਪਣੇ ਖਾਣ ਖਾਤਰ ਲਾਉਣੀ ਚਾਹੀਦੀ ਹੈ। ਤਾਂ ਬਿਨਾਂ ਕਿਸੇ ਰੇਹ ਸਪਰੇਅ ਤੋਂ ਇਸ ਤਰ੍ਹਾਂ ਤੁਸੀਂ ਗੁੜ ਜਲ ਅੰਮ੍ਰਿਤ ਤਿਆਰ ਕਰ ਲਓ ਤੇ ਜਿਹੜਾ ਆਪਾਂ ਇਹਦੇ ਵਿੱਚ ਉੱਤੇ ਕੀੜੇ ਮਾਰਨ ਲਈ ਵਰਤਦੇ ਹਾਂ, ਉਹ ਵੀ ਬਿਲਕੁਲ ਬਾਇਓ ਯੂਜ਼ ਕੀਤਾ ਜਾਂਦਾ ਹੈ। ਤਾਂ ਉਹ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ ਵੀ ਆਪਾਂ। ਤਾਂ ਫਿਲਹਾਲ ਇੱਥੇ ਮੇਰਾ ਤੁਹਾਨੂੰ ਵਿਖਾਉਣ ਦਾ ਇਹੀ ਮਕਸਦ ਸੀ ਵੀ ਤੁਹਾਨੂੰ ਮੈਂ ਇਹ ਸਭ ਕੁਝ ਵਿਖਾ ਸਕਾਂ ਵੀ ਆਪਣੇ ਖੇਤ ਵਿੱਚ ਜੋ ਹੁੰਦੀ ਹੈ, ਉਹ ਬਿਲਕੁਲ ਜ਼ਹਿਰ ਮੁਕਤ ਹੁੰਦੀ ਹੈ। ਤਾਂ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ। ਤੁਸੀਂ ਜੋ ਮੇਰਾ Fazilka farming ਚੈਨਲ ਹੈ, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।